ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ। ਫਸਟ ਆ ਬਹੁਤ ਸੋਹਣੇ ਕਾਟਨ ਦੇ ਸੂਟ ਹੋਣਗੇ ਜੀ, ਦੁਪੱਟੇ ਬਹੁਤ ਸੋਹਣੇ ਬਣੇ ਹੋਣਗੇ, boutique ਸਟਾਈਲ ਸੂਟ ਹੋਣਗੇ। ਨੈਕਸਟ ਆ ਵਾਲੀ ਮਸਲੀਨ ਕਾਟਨ ਦੇ ਵਿੱਚ ਹੈ, ਇਹਦੇ ਵਿੱਚ ਪੰਜ ਕਲਰ ਲਾਈਟ ਜੀ ਅਵੇਲੇਬਲ ਹੈ ਜੀ। ਨੈਕਸਟ ਆ ਵਾਲੇ ਕਾਟਨ ਦੇ ਸੂਟ ਹੋਣਗੇ, ਬਾਟਮ ਵਰਕ ਵਾਲੇ ਹੋਣਗੇ, ਬਾਟਮ ਪਲੇਨ ਰਹੇਗੀ, ਵਰਕ ਕੀਤਾ ਹੋਏਗਾ, ਦੁਪੱਟਾ ਨਾਲ ਰਹੇਗਾ ਟਾਈ ਐਂਡ ਡਾਈ ਦਾ। ਬਹੁਤ ਸੋਹਣੇ ਵੀ ਸਰਦਾਰੀ ਸੂਟ ਆ, ਬਹੁਤ ਹੀ ਟ੍ਰੈਂਡਿੰਗ 'ਚ ਰਹਿਣ ਵਾਲੇ ਸੂਟ ਹੈ ਜੀ। ਨੈਕਸਟ ਆ ਕਰੇਪ ਦੇ ਵਿੱਚ ਹੋਣਗੇ, ਬਹੁਤ ਸੋਹਣਾ ਵਰਕ ਕੀਤਾ ਹੈ। ਨੈਕਸਟ ਆ ਵਾਲੇ ਚਿਕਨ ਬਾਟਮ ਵਾਲੇ ਆ ਗਏ ਜੀ, ਸ਼ਰਟ ਪ੍ਰਿੰਟ 'ਚ ਰਹੇਗੀ, ਬਾਟਮ ਨਾਲ ਚਿਕਨ ਦੀ ਰਹੇਗੀ, ਠੀਕ ਹੈ, ਬਹੁਤ ਸੋਹਣਾ ਚਿਕਨ ਦਾ ਵਰਕ ਕੀਤਾ ਹੈ। ਨੈਕਸਟ ਆ ਪਲੇਨ ਸੂਟ ਆ, ਆਲ ਓਵਰ ਸੂਟ ਸੌਰੀ ਅਵੇਲੇਬਲ ਹੈ ਜੀ। ਨੈਕਸਟ ਆ ਬਾਟਮ ਵਰਕ ਵਾਲੇ ਆ ਜੀ, ਬਹੁਤ ਸੋਹਣੇ। ਨੈਕਸਟ ਆ ਵਾਲੇ ਮਸਲੀਨ ਕਾਟਨ ਦੇ ਵਿੱਚ ਸੂਟ ਹੋਣਗੇ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਬਹੁਤ ਹੀ ਵਧੀਆ ਬਣੇ ਹੋਏ, ਪੇਂਟ ਵਰਕ ਦਾ ਕੰਮ ਕੀਤਾ। ਨੈਕਸਟ ਆ ਵਾਲੇ ਬਹੁਤ ਸੋਹਣੇ ਪਿਓਰ ਗੀਜ਼ਾ ਕਾਟਨ ਦੇ ਵਿੱਚ ਅਵੇਲੇਬਲ ਆ, ਬਹੁਤ ਹੀ ਸੋਹਣੇ ਸੂਟ ਆ ਜੀ ਇਹ ਵੀ। ਨੈਕਸਟ ਆ ਵਾਲੇ ਵੀ ਬਾਟਮ ਵਰਕ ਵਾਲੇ ਆ ਗਏ ਜੀ, ਬਹੁਤ ਸੋਹਣੇ ਸੋਹਣੇ ਆ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਕਾਟਨ ਦੇ ਵਿੱਚ ਆ, ਵਰਕ ਚੈੱਕ ਕਰੋ, ਬਾਟਮ ਬਹੁਤ ਸੋਹਣੀ ਬਣੀ ਹੋਈ ਆ। ਅਗਰ ਤੁਸੀਂ ਤਾਂ ਪਲਾਜ਼ੋ ਲਾਈਕ ਕਰਦੇ, ਪਲਾਜ਼ੋ ਵੀ ਸਟਿਚ ਕਰਾ ਸਕਦੇ ਹੋ। ਨੈਕਸਟ ਆਹ ਵਾਲੇ ਦੂਸਰਾ ਪਲੇਨ ਬਾਟਮ ਦੇ ਨਾਲ ਆ ਗਏ, ਸ਼ਰਟ ਪ੍ਰਿੰਟ 'ਚ ਰਹੇਗੀ, ਬਾਟਮ ਪਲੇਨ 'ਚ ਰਹੇਗੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਨੈਕਸਟ ਆ ਵਾਲੇ ਬਹੁਤ ਸੋਹਣੇ ਕਾਟਨ ਦੇ ਵਿੱਚ ਪਿਓਰ ਕਾਟਨ ਫੈਬਰਿਕ ਰਹੇਗਾ ਜੀ, ਪਿਓਰ ਕਾਟਨ ਦੇ ਵਿੱਚ ਹੋਣਗੇ, ਮਲਮਲ ਦਾ ਨਾਲ ਦੁਪੱਟਾ ਰਹੇਗਾ। ਨੈਕਸਟ ਆ ਬਹੁਤ ਸੋਹਣੇ ਜਿਹੜੇ ਵਰਕ ਵਾਲੇ ਸੂਟ ਆ, ਸਭ ਦਾ ਪ੍ਰਾਈਸ ਇਹਨਾਂ ਦਾ ਡਿਫਰੈਂਟ ਰਹੇਗਾ, ਸਭ ਦਾ ਜਿਹੜਾ ਫੈਬਰਿਕ ਡਿਫਰੈਂਟ ਰਹੇਗਾ ਤੇ ਸਭ ਦੀ ਕਢਾਈ ਡਿਫਰੈਂਟ ਰਹੇਗੀ। ਇਹ ਹੈਵੀ ਪਾਰਟੀ ਵੇਅਰ ਵਾਲੇ ਆ, ਬਹੁਤ ਹੀ ਹੈਵੀ ਵਾਲੇ ਆ ਜੀ। ਕੋਈ ਹੈਵੀ ਤੁਸੀਂ ਕੋਈ ਫੰਕਸ਼ਨ ਤੇ ਤੁਸੀਂ ਵੇਅਰ ਕਰਨਾ ਚਾਹੁੰਦੇ ਤਾਂ ਇਹ ਬਾਏ ਕਰ ਸਕਦੇ ਹੋ। Thank you.